ਅਸੀਂ ਸਭ ਤੋਂ ਨੰਬਰ 1 ਅਸੀਂ ਉਹਦੇ ਵਿੱਚ ਦਿੰਨੇ ਆ ਜੀ, ਇੱਕ ਤਾਂ ਮਹਾਰਾਜਾ ਸ਼ਾਹੀ ਸ਼ਰਬਤ ਦਿੰਨੇ ਆ, ਜਿਹਦੇ ਨਾਲ ਅਸੀਂ ਕੋਸ਼ਿਸ਼ ਕਰਦੇ ਆ ਵੀ ਲਿਵਰ ਤੇ ਤੁਹਾਡੀ ਸਾਰਾ ਡਾਈਜੈਸਟਿਵ ਸਿਸਟਮ, ਗੁੱਡ ਬੈਕਟੀਰੀਆ ਤੇ everything related to your gut, ਇਹ ਸਾਰਾ ਕੁਝ ਕਿਉਰ ਹੋ ਜੇ। ਸੈਕੰਡਲੀ, ਅਸੀਂ ਕੰਮ ਕਰਦੇ ਹਾਂ ਤੁਹਾਡੇ ਵਾਈਟਲਸ ਦੇ ਉੱਤੇ। ਜਦੋਂ ਕੋਈ ਵੀ ਇਨਸਾਨ ਕਿਸੇ ਵੀ ਤਰ੍ਹਾਂ ਦਾ ਨਸ਼ਾ ਕਰਦਾ ਤਾਂ ਬਹੁਤ ਸਾਰੀ ਚੀਜ਼ਾਂ ਦੇ ਵਿੱਚ ਅਸੀਂ ਡੈਫੀਸ਼ੀਐਂਸੀ ਅਚੀਵ ਕਰ ਲੈਂਦੇ ਆ। ਉਹਨੂੰ ਓਵਰਕਮ ਕਰਨ ਵਾਸਤੇ ਅਸੀਂ ਬਹੁਤ ਸਾਰੇ ਇਸ ਤਰ੍ਹਾਂ ਦੇ ਆਯੁਰਵੈਦਿਕ ਸਾਡੇ ਕੋਲੇ ਸਾਧਨ ਹੁੰਦੇ ਨੇ, ਜਿਹਦੇ ਉਦਾਹਰਨ ਦੇ ਤੌਰ ਤੇ ਜੇਕਰ ਆਪਾਂ ਗੱਲ ਕਰੀਏ ਤਾਂ ਪੂਰੇ ਇਨਸਾਨ ਦੀ ਊਰਜਾ ਦੀ ਸ਼ਕਤੀ ਸਾਡੀ ਇੰਦਰੀ ਦੇ ਵਿੱਚ ਹੈ। ਤਾਂ ਜਦੋਂ ਆਪਾਂ ਮਰਦਾਨਾ ਤਾਕਤ ਉੱਤੇ ਕੰਮ ਕਰਦੇ ਤਾਂ ਇਨਸਾਨ ਦੇ ਵਿੱਚ ਵੈਸੀ ਤਾਕਤ ਆਉਣ ਲੱਗ ਜਾਂਦੀ ਹੈ। ਤੀਸਰੇ ਨੰਬਰ ਦੇ ਉੱਤੇ ਜਦੋਂ ਅਸੀਂ ਮਰਦਾਨਾ ਤਾਕਤ ਵਾਸਤੇ ਨਾਲ ਉਹਦੀ ਮਦਦ ਕਰਦੇ ਹਾਂ, ਉਦੋਂ ਪਹਿਲਾਂ ਅਸੀਂ ਉਹਦੀ ਪੇਟ ਦੇ ਵਿੱਚ ਮਦਦ ਕਰਦੇ ਹਾਂ, ਤਾਂ ਨਾਲ ਜਿਹੜੀ ਅਸੀਂ ਉਹਦੇ ਨਾਲ ਗੱਲਾਂ ਬਾਤਾਂ ਮਾਰਦੇ ਹਾਂ ਤਾਂ ਉਹਨੂੰ ਹੌਸਲਾ ਹੁੰਦਾ। ਬਹੁਤ ਸਾਰੇ ਫਰੂਕੀ ਜੀ, ਮੈਂ ਤੁਹਾਨੂੰ ਦੱਸਦਾ, ਜੇ 100 ਬੰਦਾ ਨਸ਼ਾ ਕਰਦਾ ਹੈ ਤਾਂ 100 ਵਿੱਚੋਂ 50 ਬੰਦਾ ਇਸ ਤਰ੍ਹਾਂ ਦਾ ਹੈ ਜਿਹੜਾ ਨਸ਼ਾ ਛੱਡਣਾ ਚਾਹੁੰਦਾ ਹੈ ਪਰ ਡਰਦਾ ਹੈ। ਉਹ ਡਰਦਾ ਕਿਉਂ ਹੈ? ਕਿਉਂਕਿ ਉਹਨਾਂ ਨੂੰ ਲੱਗਦਾ ਵੀ ਯਾਰ, ਜੇ ਨਸ਼ਾ ਛੱਡੇ ਕਿਤੇ ਧਰੰਗ ਨਾ ਹੋ ਜੇ, ਜੇ ਅਸੀਂ ਨਸ਼ਾ ਛੱਡੇ ਸਾਰੀ ਮਾਰੀ ਨਾ ਜਾਈਏ, ਔਰ ਜੇ ਨਹੀਂ ਵੀ ਮਰੇ ਤਾਂ ਘਰ ਗ੍ਰਸਤੀ ਸਾਡੀ ਜਾਂਦੀ ਦਿਖਦੀ ਉਹਨਾਂ ਨੂੰ।
ਅਸੀਂ ਮਰੀ ਨਾ ਜਾਈਏ।